ਕਹਿੰਦੀ ਆ ਬਾਬਾ, ਸਿੱਧਾ ਹੀ ਬਾਬਾ ਆਨੰਦ ਸਿੰਘ ਕਹਿੰਦੀ, ਬਾਬਾ ਤੂੰ ਤੇ ਵਿਹਲਾ ਆ, ਅਸੀਂ ਕੋਈ ਵਿਹਲੇ ਆ? ਅਸੀਂ ਘਰਾਂ ਦੇ ਸੌ ਕੰਮ ਕਰਨੇ ਹੁੰਦੇ, ਝਾੜੂ ਪੋਚਾ ਲਾਉਣਾ, ਡੰਗਰ ਬੱਚੇ ਸਾਹਮਣੇ। ਤੇ ਮਾਤਾ ਨੂੰ ਗੁੱਸਾ ਆ ਗਿਆ। ਬਾਬਾ ਆਨੰਦ ਸਿੰਘ ਜੀ ਕੋਲ ਜਦੋਂ ਸੰਗਤ ਆਉਂਦੀ, ਕਹਿਣਾ ਭਾਈ ਆ ਪ੍ਰਸ਼ਾਦ ਲੈ ਜਾਓ। ਇੱਕ ਮਾਂ ਅੱਗੇ ਹੋਈ, ਮਾਤਾ ਅੱਗੇ ਹੋਈ ਵੀ ਸ਼ਾਇਦ ਲੱਡੂ ਮਿਲਣਗੇ, ਸ਼ਾਇਦ ਬਰਫੀ ਮਿਲੇਗੀ। ਬਾਬਾ ਜੀ ਸਾਰਿਆਂ ਨੂੰ ਕਾਗਜ਼ ਦੇ ਉੱਤੇ ਨਾ ਜਿਹੜਾ ਜਾਪ ਮੈਂ ਪਹਿਲੇ ਕਿਹਾ ਵੀ ਪੰਜਾਹ ਪਾਠ ਸੁਖਮਨੀ ਸਾਹਿਬ, ਢਾਈ ਸੌ ਪਾਠ ਜਪਜੀ ਸਾਹਿਬ, ਛੇ ਮਾਲਾ ਮੂਲ ਮੰਤਰ, ਪੰਜਾਹ ਮਾਲਾ ਸਤਨਾਮ ਸ਼੍ਰੀ ਸੌ ਮਾਲਾ ਰਾਮ ਰਾਮ।
ਵਾਹਿਗੁਰੂ,
ਉਹ ਮਾਤਾ ਨੇ ਅੱਗੋਂ ਹੱਥ ਕੀਤਾ ਹੈ। ਬਾਬਾ ਆਨੰਦ ਸਿੰਘ ਜੀ ਕਹਿੰਦੇ ਪ੍ਰਸ਼ਾਦ ਲੈ ਜਾਓ। ਸੇਵਾਦਾਰ ਨੇ ਕਿਹਾ ਪ੍ਰਸ਼ਾਦ ਭਾਈ ਇਹ ਲੱਡੂਆਂ ਦਾ ਨਹੀਂ, ਇਹ ਪ੍ਰਸ਼ਾਦ ਗੁਰੂ ਦੀ ਬਾਣੀ ਦਾ ਆ। ਤੇ ਸਾਧ ਸੰਗਤ ਉਹਨੇ ਜਦੋਂ ਪਾਠ ਦਾ ਪ੍ਰਸ਼ਾਦ ਸੁਣਿਆ, ਨਾਮ ਦਾ ਪ੍ਰਸ਼ਾਦ ਸੁਣਿਆ, ਤੇ ਮਾਤਾ ਨੂੰ ਗੁੱਸਾ ਆ ਗਿਆ। ਪੁਰਾਤਨ ਬਜ਼ੁਰਗ ਸਿੱਧੇ ਹੀ ਕਹਿੰਦੀ ਆ ਬਾਬਾ, ਸਿੱਧਾ ਹੀ ਬਾਬਾ ਆਨੰਦ ਸਿੰਘ ਨੂੰ ਕਹਿੰਦੀ, ਬਾਬਾ ਤੂੰ ਤੇ ਵਿਹਲਾ ਆ, ਅਸੀਂ ਕੋਈ ਵਿਹਲੇ ਆ? ਅਸੀਂ ਘਰਾਂ ਦੇ ਸੌ ਕੰਮ ਕਰਨੇ ਹੁੰਦੇ, ਝਾੜੂ ਪੋਚਾ ਲਾਉਣਾ, ਡੰਗਰ ਬੱਚੇ ਸਾਹਮਣੇ, ਤੂੰ ਤੇ ਵਿਹਲਾ ਆ, ਅਸੀਂ ਕੰਮਾਂ ਕਾਰਾਂ ਵਾਲੇ ਆ। ਬਾਬਾ ਆਨੰਦ ਸਿੰਘ ਨੇ ਕਿਹਾ ਮਾਤਾ ਇੱਧਰ ਆ, ਕੋਲ ਬਿਠਾ ਲਿਆ। ਕੋਲ ਬਿਠਾ ਕੇ ਬਾਬਾ ਆਨੰਦ ਸਿੰਘ ਜੀ ਦੇ ਸਮਝਾਉਣ ਦਾ ਤਰੀਕਾ ਕਿੰਨਾ ਪਿਆਰਾ। ਬਾਬਾ ਜੀ ਕਹਿੰਦੇ ਮਾਤਾ ਜਦੋਂ ਭੜੋਲੇ ਵਿੱਚੋਂ ਚੌਲਾਂ ਦਾ ਸਾਧ ਸਿੰਘ ਚੌਲ ਕੱਢੇਂਗੀ, ਇੱਕ ਫੱਕ ਜਦੋਂ ਇੱਧਰ ਪਾਏਂਗੀ ਪਤੀਲੇ ਦੇ ਵਿੱਚ, ਉਦੋਂ ਬੋਲੀ ਸਤਨਾਮ ਸ਼੍ਰੀ ਜਦੋਂ ਪ੍ਰਸ਼ਾਦਾ ਬਣਾਏਂਗੀ, ਆਟਾ ਗੁੰਨੇਂਗੀ, ਉਦੋਂ ਦੋ ਹੱਥਾਂ ਨਾਲ ਕੰਮ ਕਰਨਾ, ਇੱਕ ਪਾਸੇ ਬੋਲਣਾ ਵਾਹੇ, ਦੂਜੇ ਪਾਸੇ ਬੋਲਣਾ ਧਾਰਾਂ ਚੋਣੀਆਂ, ਉਹ ਵੀ ਏਦਾਂ ਹੀ ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ। ਗੁਰੂ। ਗੁਰੂ ਗੁਰੂ।
ਹੱਥ ਪੈਰ ਕੰਮ ਕਰਦੇ ਆ, ਮੂੰਹ ਤੇ ਤੇਰਾ ਬੋਲੋ ਵਿਹਲਾ ਹੀ ਹੈ।
ਬੰਦ ਬੋਲਦਾ
ਕੰਮ ਹੱਥਾਂ ਪੈਰਾਂ ਨਾਲ ਕਰਨਾ, ਕੰਮ ਮੂੰਹ ਨਾਲ ਨਹੀਂ ਕਰਨਾ।
ਨਹੀਂ ਕਰਨਾ।
ਧਾਰਾਂ ਚੋਣੀਆਂ ਉਦੋਂ ਤੂੰ ਇਸ ਤਰ੍ਹਾਂ ਸਾਧ ਸੰਗਤ ਨਾਲੇ ਮੂਵਮੈਂਟ ਹੱਥਾਂ ਦੀ, ਨਾਲੇ ਰਸਨਾ ਤੋਂ ਜਪਣਾ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਗੁਰੂ ਵਾਹਿਗੁਰੂ
ਜਦੋਂ ਪ੍ਰਸ਼ਾਦੇ ਬਣਾਉਣੇ, ਪ੍ਰਸ਼ਾਦਿਆਂ ਦੀ ਸਾਧ ਸੰਗਤ ਤੋਂ ਤਾਲ ਹੁੰਦੀ ਨਾ, ਬੀਬੀਆਂ ਪ੍ਰਸ਼ਾਦਾ ਬਣਾਉਂਦੀਆਂ, ਕਹਿੰਦੇ ਉਦੋਂ ਵੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹ
ਉਹ ਮਾਤਾ ਨੇ ਐਦਾਂ ਹੀ ਜਪਣਾ ਸ਼ੁਰੂ ਕਰ ਦਿੱਤਾ।
ਕਰ ਦਿੱਤਾ।
ਮਹੀਨੇ ਬਾਅਦ ਆਈ ਉਹ ਮਾਤਾ, ਕਹਿੰਦੀ ਬਾਬਾ ਇਹ ਤੇ ਕੰਮ ਹੀ ਬੜਾ ਸਸਤਾ ਸੌਖਾ ਆ, ਇਹ ਤੇ ਕੰਮ ਹੀ ਬੜਾ ਆਸਾਨ ਹੈ, ਨਾਲੇ ਨਾਮ ਜਪ ਲਿਆ, ਨਾਲੇ ਹੱਥਾਂ ਪੈਰਾਂ ਨਾਲ ਕੰਮ ਕਰ ਲਿਆ, ਤੂੰ ਤੇ ਸਾਨੂੰ ਸਿੱਧੇ ਰਸਤੇ ਪਾ ਤੇ।
ਸੇਵਾ।
ਆਖੋ ਸਤਨਾਮ ਸਿੱਧੀ ਸੀ ਨਾ ਮਾਤਾ, ਤੂੰ ਤੂੰ ਕਰਕੇ ਬੋਲੇ, ਤੂੰ ਤੇ ਸਾਨੂੰ ਰਸਤਾ ਹੀ ਬੜਾ ਵਧੀਆ ਦੱਸ ਆ, ਤੂੰ ਤੇ ਸਾਨੂੰ ਮਾਰਗ ਹੀ ਬੜਾ ਵਧੀਆ ਦੱਸ ਦਿੱਤਾ, ਤੇ ਕੰਮ ਹੀ ਬੜਾ ਸੌਖਾ ਆ।
ਸ੍ਰੀ ਵਾਹਿਗੁਰੂ। ਵਧੀਆ।
ਨਾਲੇ ਕੰਮ ਕਰੀ ਜੋ, ਨਾਲੇ ਮੂੰਹ ਨਾਲ ਜਪੀ ਜੋ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਨਹੀਂ ਬਾਬਾ, ਤੂੰ ਤੇ ਸਾਨੂੰ ਸੌਖਾ ਹੀ ਬੜਾ ਕਰ ਦਿੱਤਾ, ਇਹਦੇ ਵਰਗਾ ਤੇ ਕੰਮ ਹੋਰ ਕੋਈ ਹੈ ਹੀ ਨਹੀਂ, ਤੇ ਮਾਰਗ ਹੀ ਬੜਾ ਵਧੀਆ ਹੈ।
ਹੈ ਹੀ ਨਹੀਂ,
ਤੇ ਬਾਬਾ ਨੰਦ ਸਿੰਘ ਜੀ ਵੀ ਕਹਿੰਦੇ, ਮਾਤਾ ਹੈ ਤੇ ਸੌਖਾ, ਪਰ ਕਿਹਨਾਂ ਵਾਸਤੇ ਹੈ? ਸਾਚੇ ਨਾਮ ਕੀ ਲਾਗੈ ਭੂਖ, ਜਿਨ੍ਹਾਂ ਨੂੰ ਨਾਮ ਦੀ ਭੁੱਖ ਲੱਗ ਜਾਵੇ ਉਤ ਭੂਖੈ ਖਾਏ
ਚੱਲੀਐ ਦੂਖ।
ਚੱਲੀਐ
ਦੂਜਿਆਂ ਵਾਸਤੇ ਆਖਾਂ ਜੀਵਾਂ
ਵਿਸਰੈ ਮਰ ਜਾਓ,
ਵਿਸਰੈ ਮਰ ਜਾਏ ਸਾਚਾ
ਆਖਣ ਔਖਾ
ਸਾਚਾ ਨਾਉ।
ਨਾਉ।
ਸਾਚਾ ਨਾਉ, ਬੜਾ ਔਖਾ ਹੈ।